ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਲਗਾਤਾਰ ਹੀ ਵੱਡੀਆਂ ਕਾਰਵਾਈਆਂ ਕਰ ਰਹੇ ਨੇ, ਜਿੱਥੇ ਹੁਣ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ H one B visa ਦੇ ਉੱਤੇ ਬਹੁਤ ਵੱਡੇ ਪੱਧਰ ਦਾ ਇੱਕ ਫਰਮਾਨ ਜਾਰੀ ਕੀਤਾ ਸੀ, ਫੀਸਾਂ 'ਚ ਵਾਧਾ ਕੀਤਾ ਤੇ ਇਸੇ ਤਰੀਕੇ ਦੇ ਨਾਲ ਭਾਰਤੀਆਂ ਨੂੰ ਇੱਕ ਹੋਰ ਵੱਡਾ ਝਟਕਾ ਜਿਹੜਾ ਡੋਨਾਲਡ ਟਰੰਪ ਵੱਲੋਂ ਦਿੱਤਾ ਗਿਆ। ਦੱਸ ਦਈਏ ਕਿ ਡੋਨਾਲਡ ਟਰੰਪ ਨੇ ਹੁਣ ਇੱਕ ਲੋਟਰੀ ਕਾਰਡ ਦੇ ਵਿੱਚੋਂ ਭਾਰਤੀਆਂ ਦਾ ਪੱਤਾ ਕੱਢ ਦਿੱਤਾ ਹੈ, ਯਾਨੀ ਕਿ ਇਹ ਸਫਾਇਆ ਭਾਰਤੀਆਂ ਦਾ ਕੀਤਾ ਹੈ। ਇਹ ਕਾਰਨ ਕੀ ਸੀਗਾ? ਦਰਅਸਲ ਦੱਸ ਦਈਏ ਕਿ ਬਹੁਤ ਸਾਰੇ ਪ੍ਰਵਾਸੀ ਜਿੱਥੇ ਅਮਰੀਕਾ ਦੇ ਵਿੱਚ ਦਾਖਲ ਹੋਏ, ਤਾਂ ਇਹਨਾਂ ਪ੍ਰਵਾਸੀਆਂ ਦੇ ਪ੍ਰਵਾਸ ਨੂੰ ਘਟਾਉਣ ਦੇ ਲਈ ਇਹ ਹੋਰ ਵੱਡਾ ਫੈਸਲਾ, ਇੱਕ ਵੱਡਾ ਕਦਮ ਜੋ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਚੱਕਿਆ। ਜਾਣਕਾਰੀ ਪੂਰੀ ਇਸ ਬਾਬਤ ਵੀ ਸਾਹਮਣੇ ਆ ਗਈ ਹੈ, ਜਿੱਥੇ ਅਮਰੀਕਾ ਦੇ H one B ਵੀਜ਼ੇ ਦੇ ਮਗਰੋਂ ਭਾਰਤੀਆਂ ਦਾ ਹੁਣ ਗ੍ਰੀਨ ਕਾਰਡ ਲੋਟਰੀ ਜਿਹੜਾ ਸਕੀਮ ਜੀ ਸੀ, ਉਸ ਦੇ ਵਿੱਚੋਂ ਪੱਤਾ ਕੱਢਿਆ ਗਿਆ ਤੇ ਭਾਰਤੀਆਂ ਨੂੰ ਵੱਡਾ ਝਟਕਾ ਜਿਹੜਾ ਡੋਨਾਲਡ ਟਰੰਪ ਵੱਲੋਂ ਦਿੱਤਾ ਗਿਆ। ਇਸ ਦੇ ਵਿਚਾਲੇ ਦੱਸ ਦਈਏ ਕਿ ਟਰੰਪ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਲਗਾਤਾਰ ਬਦਲਾਵ ਦੇ ਵਿੱਚ ਨੇ। ਗ੍ਰੀਨ ਕਾਰਡ ਲੋਟਰੀ ਸਕੀਮ ਦੇ ਵਿੱਚੋਂ ਭਾਰਤੀਆਂ ਨੂੰ ਬਾਹਰ ਕੱਢਣ ਦਾ ਫੈਸਲਾ ਲਿੱਤਾ ਹੈ ਔਰ ਇਸ ਦੇ ਚੱਲਦੇ ਦੱਸ ਦਈਏ ਕਿ ਦੋ ਹਜ਼ਾਰ ਅਠਾਈ ਤੱਕ ਅਰਜ਼ੀ ਦੇਣ ਦੇ ਵਿੱਚ ਇਹ ਭਾਰਤੀ ਯੋਗ ਨਹੀਂ ਹੋਣਗੇ, ਯਾਨੀ ਕਿ ਦੋ ਹਜ਼ਾਰ ਅਠਾਈ ਤੱਕ ਇਹ ਜਿਹੜਾ ਗ੍ਰੀਨ ਕਾਰਡ ਲੋਟਰੀ ਸਕੀਮ ਦੇ ਵਿੱਚ ਭਾਰਤੀ ਜਿਹੜੇ ਆ ਯੋਗ ਨਹੀਂ ਹੋਣਗੇ ਔਰ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਲੋਟਰੀ ਦੋ ਹਜ਼ਾਰ ਅਠਾਈ ਤੱਕ ਭਾਰਤੀ ਜਿਹੜੇ ਨੇ ਉਹਨਾਂ ਲਈ ਬੰਦ ਕਰ ਦਿੱਤੀ ਹੈ। ਭਾਰਤੀ ਨੂੰ ਭਾਰਤੀ ਜਿਹੜੇ ਨੇ ਉਹਨਾਂ ਨੂੰ ਦੋ ਹਜ਼ਾਰ ਅਠਾਈ ਤੱਕ ਇਸ ਗ੍ਰੀਨ ਕਾਰਡ ਲੋਟਰੀ ਸਕੀਮ ਦੇ ਵਿੱਚੋਂ ਬਾਹਰ ਕੱਢਣ ਦਾ ਫੈਸਲਾ ਲਿੱਤਾ ਗਿਆ, ਕਿਉਂਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਸੀ, ਤਾਂ ਇਸ ਵਾਧੇ ਨੂੰ ਰੋਕਣ ਦੇ ਲਈ ਇਹ ਫੈਸਲਾ ਜਿਹੜਾ ਵਾ ਇਹ ਸਰਕਾਰ ਦੇ ਵੱਲੋਂ ਲਿੱਤਾ ਗਿਆ ਹੈ। ਪਹਿਲਾਂ H one B ਵੀਜ਼ੇ ਦੇ ਵਿੱਚ ਬਦਲਾਵ, ਫਿਰ ਕਈ ਭਾਰਤੀਆਂ ਨੂੰ, ਕਈ ਪੰਜਾਬੀਆਂ ਨੂੰ ਡਿਪੋਰਟ ਜੋ ਆ ਟਰੰਪ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਹੁਣ ਦੱਸ ਦਈਏ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਦੇ ਵਿੱਚ ਵਾਧੇ ਨੂੰ ਲੈ ਕੇ ਫੈਸਲਾ ਲਿੱਤਾ ਗਿਆ ਹੈ ਔਰ ਗ੍ਰੀਨ ਕਾਰਡ ਲੋਟਰੀ ਸਕੀਮ ਦੇ ਵਿੱਚੋਂ ਭਾਰਤੀਆਂ ਨੂੰ ਬਾਹਰ ਕੱਢਿਆ ਗਿਆ, ਬਾਹਰ ਦਾ ਰਸਤਾ ਭਾਰਤੀਆਂ ਨੂੰ ਦਿਖਾ ਦਿੱਤਾ ਹੈ ਤੇ ਲਗਾਤਾਰ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਡੇ ਪੱਧਰ ਦੇ ਬਦਲਾਵ ਕਰ ਰਹੇ ਨੇ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਭਾਰਤੀਆਂ ਦਾ ਜਿਹੜਾ ਪ੍ਰਵਾਸ ਆ, ਜਿਹੜੇ ਪ੍ਰਵਾਸੀ ਨੇ ਉਹ ਅਮਰੀਕਾ ਦੇ ਵਿੱਚ ਆ ਚੁੱਕੇ ਨੇ, ਤਾਂ ਇਸ ਪ੍ਰਵਾਸ ਨੂੰ ਘਟਾਉਣ ਦੇ ਲਈ ਇਹ ਫੈਸਲਾ ਲਿੱਤਾ ਗਿਆ ਕਿ ਗ੍ਰੀਨ ਕਾਰਡ ਲੋਟਰੀ ਸਕੀਮ ਦੇ ਵਿੱਚੋਂ ਭਾਰਤੀਆਂ ਨੂੰ ਦੋ ਹਜ਼ਾਰ ਅਠਾਈ ਤੱਕ ਬਾਹਰ ਦੀ ਐਂਟਰੀ ਦਿੱਤੀ ਹੈ, ਯਾਨੀ ਕਿ ਬਾਹਰ ਦਾ ਰਸਤਾ ਦਿਖਾ ਦਿੱਤਾ। ਦੋ ਹਜ਼ਾਰ ਅਠਾਈ ਤੱਕ ਕੋਈ ਵੀ ਭਾਰਤੀ ਇਹ ਗ੍ਰੀਨ ਕਾਰਡ ਲੋਟਰੀ ਸਕੀਮ ਦੇ ਵਿੱਚ ਜਿਹੜਾ ਦਾਖਲ ਹੋਣ ਦੇ ਯੋਗ ਨਹੀਂ ਹੋਵੇਗਾ। ਦੋ ਹਜ਼ਾਰ ਅਠਾਈ ਤੋਂ ਬਾਅਦ ਆਖਰ ਕੋਈ ਹੋਰ ਫੈਸਲਾ ਲਿੱਤਾ ਜਾਵੇਗਾ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਬਹੁਤ ਸਾਰੀਆਂ ਨੀਤੀਆਂ ਦੇ ਵਿੱਚ ਬਦਲਾਵ ਕਰ ਰਹੇ ਨੇ, ਬਹੁਤ ਸਾਰੇ ਅਜਿਹੇ ਬਦਲਾਵ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ ਜਿੱਥੇ ਕਿ ਬਹੁਤ ਸਾਰੇ ਭਾਰਤੀਆਂ ਨੂੰ ਝਟਕਾ ਦਿੱਤਾ ਜਾ ਰਿਹਾ। ਹਾਲਾਂਕਿ ਬਹੁਤ ਵੱਡੇ ਖੁਲਾਸੇ ਵੀ ਹੋ ਗਏ ਨੇ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਜਿਹੜੇ ਨੇ ਉਹ ਨੀਤੀਆਂ ਦੇ ਵਿੱਚ ਬਦਲਾਵ ਤਾਂ ਕਰ ਰਹੇ ਨੇ, ਪਰ ਭਾਰਤੀਆਂ ਦਾ ਰੁਝਾਨ ਵੀ ਹੁਣ ਅਮਰੀਕਾ ਦੇ ਵਿੱਚ ਜਾਣ ਦਾ ਘਟਦਾ ਦਿਖਾਈ ਦੇ ਰਿਹਾ ਹੈ। ਪਰ ਹੁਣ ਗ੍ਰੀਨ ਕਾਰਡ ਲੋਟਰੀ ਸਕੀਮ ਦੇ ਵਿੱਚੋਂ ਭਾਰਤੀਆਂ ਨੂੰ ਦੋ ਹਜ਼ਾਰ ਅਠਾਈ ਤੱਕ ਬਾਹਰ ਦਾ ਰਸਤਾ ਦਿਖਾਇਆ ਗਿਆ, ਉਹਨਾਂ ਦੀ ਐਂਟਰੀ ਦੇ ਉੱਤੇ ਰੋਕ ਲਗਾ ਦਿੱਤੀ ਹੈ। ਇਹ ਵੱਧਦੇ ਪ੍ਰਵਾਸ ਨੂੰ ਦੇਖਦੇ ਹੋਏ ਇਹ ਫੈਸਲਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਲਿੱਤਾ ਗਿਆ।